ਸਰਖਾਣਾ ਪਿੰਡ ਮਾਲਵੇ ਇਲਾਕੇ ਦੇ ਵਿੱਚ ਹੈ। ਉੱਥੋਂ ਦੀ ਰਹਿਣ ਵਾਲੀ ਮਾਈ ਸਰਖਾਨ ਦੇ ਮਨ ਦੇ ਵਿੱਚ ਸ਼ਰਧਾ ਬਣੀ ਕਿ ਗੁਰੂ ਸਾਹਿਬ ਜੀ ਸਾਡੇ ਇਲਾਕੇ ਵਿੱਚ ਆਏ, ਮੈਂ ਵੀ ਸਤਿਗੁਰੂ ਗੁਰੂ ਹਰ ਰਾਏ ਸਾਹਿਬ ਜੀ ਦੇ ਦਰਸ਼ਨ ਕਰਾਂ, ਉਹਨਾਂ ਵਾਸਤੇ ਕੁਝ ਭੇਟਾ ਲੈ ਕੇ ਜਾਵਾਂ ਤੇ ਸਤਿਗੁਰਾਂ ਦੇ ਕੋਲੋਂ ਆਪਣਾ ਜਨਮ ਮਰਨ ਕਟਵਾ ਲਵਾਂ। ਜਦੋਂ ਉਸ ਮਾਈ ਨੇ ਸਤਿਗੁਰਾਂ ਵਾਸਤੇ ਭੇਟਾ ਲੈ ਕੇ ਜਾਣੀ ਚਾਹੀ ਤਾਂ ਉਸਨੇ ਬੜੇ ਪਿਆਰ ਦੇ ਨਾਲ ਆਪ ਭੇਟਾ ਤਿਆਰ ਕੀਤੀ। ਪਹਿਲਾਂ ਮਾਈ ਨੇ ਕਪਾਹ ਲਿਆਂਦੀ ਹੈ, ਰੂੰ ਚੁਗਿਆ, ਉਸ ਰੂੰ ਨੂੰ ਭੰਜਾਇਆ, ਉਸ ਰੂੰ ਦੀਆਂ ਮਾਈ ਨੇ ਪੂਣੀਆਂ ਕੱਤ ਕੇ ਧਾਗੇ ਤਿਆਰ ਕੀਤੇ ਤੇ ਜੁਲਾਹੇ ਨੂੰ ਆਖਿਆ, ਬੜਾ ਸੋਹਣਾ ਬਰੀਕ ਤੰਦਾਂ ਦਾ ਮੈਨੂੰ ਕੱਪੜਾ ਤਿਆਰ ਕਰ ਦੇ, ਮੈਂ ਛੇਵੇਂ ਸੱਤਵੇਂ ਪਾਤਸ਼ਾਹ ਗੁਰੂ ਹਰ ਰਾਏ ਸਾਹਿਬ ਜੀ ਵਾਸਤੇ ਚਾਦਰ ਤਿਆਰ ਕਰਕੇ ਖੜਨੀ ਹੈ। ਉਸ ਮਾਈ ਨੇ ਜੁਲਾਹੇ ਨੂੰ ਜੋ ਉਹਦੀ ਮਜ਼ਦੂਰੀ ਬਣਦੀ ਸੀ ਨਾ, ਉਹਦੇ ਨਾਲੋਂ ਚਾਰ ਗੁਣਾ ਪੈਸੇ ਵੀ ਵੱਧ ਦਿੱਤੇ ਤੇ ਬੜੇ ਪਿਆਰ ਦੇ ਨਾਲ, ਸ਼ਰਧਾ ਦੇ ਨਾਲ ਉਸ ਮਾਈ ਨੇ ਚਾਦਰ ਤਿਆਰ ਕਰ ਲਈ ਹੈ। ਹੁਣ ਜਾਣ ਦਾ ਸਮਾਂ ਆਇਆ, ਬੜਾ ਪਿਆਰ ਬਣਿਆ, ਬੜੀ ਮਾਈ ਖੁਸ਼ ਹੈ ਕਿ ਮੈਂ ਸਤਿਗੁਰਾਂ ਦੇ ਦਰਸ਼ਨ ਕਰਨ ਚੱਲੀ, ਭੇਟਾ ਲੈ ਕੇ ਚੱਲੀ, ਪ੍ਰਸਾਦੇ ਤਿਆਰ ਕੀਤੇ, ਨਾਲ ਮਾਈ ਨੇ ਦੇਸੀ ਘਿਓ ਤੇ ਸ਼ੱਕਰ ਰਲਾਈ ਹੈ ਤੇ ਸਤਿਗੁਰਾਂ ਦੇ ਪਾਵਨ ਦਰਬਾਰ ਦੇ ਵਿੱਚ ਪਹੁੰਚ ਚੱਲੀ ਹੈ। ਸੋ ਅਜੇ ਸਤਿਗੁਰਾਂ ਦੇ ਸਾਹਮਣੇ ਨਹੀਂ ਗਈ ਤੇ ਸਤਿਗੁਰਾਂ ਵਾਸਤੇ ਸੰਗਤਾਂ ਭੇਟਾਵਾਂ ਲੈ ਕੇ ਜੋ ਆ ਰਹੀਆਂ ਸਨ, ਉਹ ਮਾਤਾ ਨੇ ਵੇਖੀਆਂ। ਹੁਣ ਮਾਤਾ ਬਜ਼ੁਰਗ ਵੇਖ ਰਹੀ ਹੈ, ਕਿਉਂਕਿ ਰਾਜੇ ਮਹਾਰਾਜੇ ਵੀ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਸੀ। ਇੱਥੇ ਤੇ ਲੱਖਾਂ ਰੁਪਈਆਂ ਦੇ ਦੁਸ਼ਾਲੇ ਲੈ ਕੇ ਆ ਰਹੇ ਨੇ, ਇੱਥੇ ਤੇ ਵੱਡੀਆਂ ਵੱਡੀਆਂ ਭੇਟਾਵਾਂ ਲੈ ਕੇ ਆ ਰਹੇ ਨੇ। ਤੇ ਮਾਈ ਆਖਣ ਲੱਗੀ, ਜੇ ਕਿਤੇ ਮੇਰੀ ਗਰੀਬੜੀ ਦੀ ਇਹਨਾਂ ਨੇ ਆਹ ਚਾਦਰ ਵੇਖ ਲਈ ਨਾ ਕਿ ਸਤਿਗੁਰਾਂ ਵਾਸਤੇ ਲੈ ਕੇ ਚੱਲੀ ਤੇ ਆ ਮੇਰੇ ਪ੍ਰਸਾਦੇ ਵੇਖ ਲਏ, ਤੇ ਪਤਾ ਨਹੀਂ ਅੱਗੇ ਜਾਣ ਦੇਣ ਕਿ ਨਾ ਜਾਣ ਦੇਣ, ਕਿ ਇੱਥੇ ਏਡੀਆਂ ਦੀਆਂ ਭੇਟਾਵਾਂ ਵਾਲੇ ਤੁਰੇ ਫਿਰਦੇ ਆ, ਤੇਰੀ ਚਾਦਰ ਉੱਥੇ ਕਿਹਨੇ ਵੇਖਣੀ ਹੈ। ਸੋ ਮਾਈ ਬਾਹਰ ਆ ਗਈ, ਆ ਕੇ ਪ੍ਰੇਮ ਭਾਵਨਾ ਨਾਲ ਬੇਨਤੀਆਂ ਕਰ ਰਹੀ ਹੈ ਕਿ ਸਤਿਗੁਰੂ ਜੀ ਮੈਨੂੰ ਦਰਸ਼ਨ ਦੇ ਦਿਓ, ਮੇਰੀ ਆਸ ਪੂਰੀ ਹੋ ਜੇ। ਹੁਣ ਉੱਥੇ ਇੱਕ ਬੰਨੇ ਲੱਖਾਂ ਦੀਆਂ ਭੇਟਾਵਾਂ ਵਾਲੇ ਨੇ, ਇੱਕ ਪਾਸੇ ਮਾਈ ਦਾ ਪ੍ਰੇਮ ਹੈ। ਸਤਿਗੁਰੂ ਜੀ ਸੰਗਤ ਦੇ ਵਿੱਚੋਂ ਉੱਠ ਕੇ ਘੋੜਾ ਮੰਗਾਉਂਦੇ ਨੇ ਤੇ ਮਾਈ ਨੂੰ ਦਰਸ਼ਨ ਦੇਣ ਵਾਸਤੇ ਚਲੇ ਗਏ ਨੇ। ਉੱਥੇ ਸਾਰੇ ਸਿੱਖ ਸਤਿਗੁਰਾਂ ਦੇ ਸੇਵਕ ਮਸੰਦ ਹੈਰਾਨ ਹੋ ਗਏ ਕਿ ਮਹਾਰਾਜ ਕਿੱਥੇ ਚੱਲੇ ਆ। ਮਾਈ ਦੇ ਸਾਹਮਣੇ ਜਾ ਘੋੜਾ ਖਿਲਾਰਿਆ, ਆਖਣ ਲੱਗੇ, ਮਾਈ ਸਾਨੂੰ ਭੁੱਖ ਲੱਗੀ, ਛੇਤੀ ਪ੍ਰਸਾਦੇ ਦੇ। ਇੱਕ ਲੈ ਕੇ ਖਲੋਤੇ ਮਹਾਰਾਜ ਨਜ਼ਰ ਅੰਦਾਜ਼ ਕਰਦੇ, ਇੱਕ ਆਖੋ ਸਤਿਗੁਰੂ ਦੀ ਸ਼ਰਧਾ ਭਾਵਨਾ ਜਿਹਨਾਂ ਦੀ ਹੈਗੀ ਮੰਗ ਰਹੇ ਨੇ। ਤੇ ਸਤਿਗੁਰਾਂ ਨੇ ਆਖਿਆ, ਮਾਈ ਸਾਡੀ ਚਾਦਰ ਵੀ ਸਾਨੂੰ ਦੇ। ਮਾਈ ਨਿਹਾਲ ਹੋ ਗਈ, ਮਹਾਰਾਜ ਆਪ ਜੀ ਦਿਲਾਂ ਦੀਆਂ ਜਾਣਨ ਵਾਲੇ ਜੇ, ਆਪ ਜੀ ਮੈਨੂੰ ਦਰਸ਼ਨ ਦੇ ਕੇ ਨਿਹਾਲ ਕਰ ਰਹੇ ਜੇ। ਮਾਈ ਦਾ ਉੱਥੇ ਜਨਮ ਮਰਨ ਕੱਟਿਆ ਗਿਆ, ਮਾਈ ਉੱਥੇ ਨਿਹਾਲ ਹੋਈ ਤੇ ਉਹਦੇ ਨਾਂ ਤੇ ਅੱਜ ਵੀ ਪਿੰਡ ਸਰਖਾਨਾ ਮਾਲਵੇ ਦੇਸ਼ ਦੇ ਵਿੱਚ ਮੌਜੂਦ ਹੈ। ਸੋ ਇਹ ਮਾਈ ਸਰਖਾਨਾ ਦਾ ਇਤਿਹਾਸ ਹੈ। ਸਤਿਗੁਰੂ ਜੀ ਕਿਰਪਾ ਕਰਨ, ਆਸਾਂ ਮੁਰਾਦਾਂ ਸੰਗਤਾਂ ਦੇ।